ਹਾਂਜੀ ਜਿਵੇਂ ਕਿ ਅਸੀਂ ਸਾਰੇ ਜਾਣਦੇ ਆਂ ਕਿ 19 ਮਾਰਚ ਨੂੰ ਕੇਂਦਰ ਨਾਲ ਜਿਹੜੀ ਮੀਟਿੰਗ ਸੀਗੀ ਉਸ ਮੀਟਿੰਗ ਦੇ ਵਿੱਚ ਬੁਲਾ ਕੇ ਪਰ ਮੀਟਿੰਗ ਵੀ ਆਪਣੇ ਢੰਗ ਨਾਲ ਨਿਭਣ ਗਈ ਸੀ ਅਗਲੀ ਮੀਟਿੰਗ ਜਿਹੜੀ ਸੀ ਉਹ ਸਿਵਰਾਜ ਚੋਹਾਨ ਜੀ ਕਹਿੰਦੇ ਸੀ ਤੁਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ 4 ਮਈ ਦੀ ਸੀ ਹੁਣ ਮੇਰੇ ਕੋਲ ਉਹਦੇ ਵਿੱਚ ਕੋਈ ਤਬਦੀਲੀ ਆ ਰਹੀ ਆ ਉਹ ਮਿਲ ਗਈ ਸੀ ਉਪਰੰਤ ਅਸੀਂ ਪੰਜਾਬ ਦੇ ਮੰਤਰੀਆਂ ਨੂੰ ਕਿਹਾ ਵੀ ਸਾਡੇ ਨਾਲ ਵੱਖਰੀ ਗੱਲ ਕਰ ਲਓ ਕਿਉਂਕਿ 18 ਦੀ ਰਾਤ ਨੂੰ ਫੌਜਾਂ ਦੇ ਇਕੱਠੇ ਹੁੰਦੀਆਂ ਖਬਰਾਂ ਸੀਗੀਆਂ ਕਿਉਂ ਇਕੱਠੇ ਹੋ ਰਹੇ ਕੀ ਨਹੀਂ ਇਹ ਨਹੀਂ ਸੀ ਕੋਈ ਖਬਰ ਹੈਗੀ ਚਲ ਅਸੀਂ ਇੱਥੋਂ ਲਗਭਗ 7 ਵਜੇ ਤੁਰ ਕੇ ਸੀਗੇ ਉਦੋਂ ਮੋਰਚਾ ਦੇ ਨੇੜੇ ਫੌਜ ਨਹੀਂ ਸੀ ਆਗੀ ਸਵੇਰੇ ਜਦੋਂ ਅਸੀਂ ਗਏ ਆ ਲੀਡਰ ਸਾਰੇ ਚ ਲਗਭਗ 8:30 ਵਜੇ ਅਸੀਂ ਉੱਥੇ ਪਹੁੰਚੇ 9 ਵਜੇ ਸਾਡੀ ਮੀਟਿੰਗ ਆ ਉਦੋਂ ਸਾਨੂੰ ਪਤਾ ਲੱਗ ਰਿਹਾ ਵੀ ਮੋਰਚਾ ਦੇ ਨੇੜੇ ਹੋਰ ਤਾਂ ਕੁਝ ਦਿਖ ਰਹੀ ਆ ਨਜ਼ਰ ਆ ਰਹੀ ਆ ਅਸੀਂ ਫਿਰ ਆਪਦੇ ਦੂਜੇ ਆਗੂਆਂ ਨੂੰ ਕਿਹਾ ਕਿ ਮੀਟਿੰਗ ਤੋਂ ਬਾਅਦ 10 ਵਜੇ ਟਾਈਮ ਲੱਗਾ ਹੋਊਗਾ ਦੂਰ ذرا ਢੋਵਣਾ ਵੀ ਔਖਾ ਸੀਗਾ ਵੀ ਮੋਰਚੇ ਵਿੱਚ ਜਾਣਾ ਚਾਹੀਦਾ ਜਿੰਨੇ ਕੁ ਵੀ ਲੀਡਰ ਸੀ ਆ ਸਕਦੇ ਸੀ ਆਏ ਹੈਗੇ ਆ ਅਰ ਜਦੋਂ ਸ਼ਾਮ ਨੂੰ ਮੀਟਿੰਗ ਹੋਈ ਆ ਉਦੋਂ ਦੋ ਮੰਤਰੀ ਸੀਗੇ ਖੁੱਡੀਆਂ ਸਾਹਿਬ ਤੇ ਲਾਲ ਚੰਦ ਜੀ ਤਾਰੂ ਚੱਕ ਅੱਜ ਜਦੋਂ ਕਿਹਾ ਵੀ ਐਡੇ ਵੱਡੇ ਪੱਦਰ ਤੇ ਫੋਰਸ ਕਿਉਂ ਉਥੇ ਲਾਈ ਗਈ ਕਿ ਮੋਰਚਾ ਠਕਾਉਣਾ ਚਾਹੁੰਦੇ ਹੋ ਕੀ ਮਨਸ਼ਾਵਾ ਦੱਸ ਦਿਓ ਕਹਿੰਦਾ ਨਹੀਂ ਜੀ ਜਨੇ ਚ ਕੋ ਆਟੀਟਿਊਡ ਲੂਣ ਵਾਲੀ ਗੱਲ ਨਹੀਂ ਹੈਗੀ ਤੇ ਮੋਰਚਾ ਠਕਾਉਣ ਦਾ ਕੋਈ ਰਾਜ਼ਾ ਨਹੀਂ ਤੁਹਾਡਾ ਸਾਡੇ ਨਾਲ ਕੋਈ ਰੌਲਾ ਨਹੀਂਗਾ ਅਸੀਂ ਦੋਰੇ ਦੋਰੇ ਤੇਰੇ ਤੇ ਏਡੀਜੀਪੀ ਇੰਟੈਲੀਜੈਂਸ ਵੀ ਚਲਾ ਗਿਆ ਠੀਕ ਹੈ ਵੀ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ ਤੇ ਚਲੋ ਉਦੋਂ ਬਾਅਦ ਜਦੋਂ ਗੱਲਬਾਤ ਅਗਲੀ ਮੀਟਿੰਗ ਮਿਲੀ ਆ ਫੋਰਸਸ ਵੀ ਇਥੋਂ ਪਿੱਛੇ हट ਗਈਆਂ ਥੋੜੀਆਂ ਪਛਾਂਟੀਆਂ ਘੇਰਾ ਕਿਹੜਾ ਸਟੇਜ ਮੁੱਕ ਗਈ ਇੱਥੇ ਜੋ ਖਬਰਾਂ ਮਿਲੀਆਂ ਫਿਰ ਦੁਬਾਰਾ ਸਟੇਜ ਲਈ ਬੰਦਿਆਂ ਨੇ ਤੋਂ ਫੋਰਥ ਅੱਗੇ ਵਧੀਆ ਯਾਨੀ ਇਹ ਵੀ ਇੱਕ ਤਰੀਕਾ ਸੀਗਾ ਵੀ ਮੀਟਿੰਗ ਤੋਂ ਬਾਅਦ ਥੋੜਾ ਜਿਹਾ ਰੈਲਾ ਕਰਕੇ ਪਹਾਂਡ ਜਾਣਾ ਵੀ ਕਿਸਾਨ ਵੈਸਲੇ ਹੋ ਜਾਣ ਆ ਜਦੋਂ ਕਿਸਾਨਾਂ ਨੂੰ ਲੱਗੇ ਵੀ ਅਗਲੀ ਮੀਟਿੰਗ ਮਿਲ ਗਈ ਆ ਸਰਕਾਰ ਵੀ ਕਹਿੰਦੀ ਵੀ ਤੁਹਾਡੇ ਨਾਲ ਟਕਰਾ ਨਹੀਂ ਔਰ ਉਦੋਂ ਬਾਅਦ ਵੀ ਪਹਿਲਾਂ ਆਗੂ ਫੜੀਏ ਤਾਂ ਲਗਭਗ ਜਦ ਇਹ ਖਬਰਾਂ ਜਾ ਰਹਾ ਵੀ ਪੰਜਾਬ ਦੀ ਤੋਂ ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਆਰ ਉੱਥੇ ਚੰਡੀਗੜ੍ਹ ਦੀ ਪੰਜਾਬ ਪੁਲਿਸ ਦੀ ਸਿਕਿਉਰਿਟੀ ਐਸਐਸਪੀ ਪੰਜਾਬ ਪੁਲਿਸ ਦੇ ਅੰਦਰ ਸਿਕਿਉਰਟੀ ਕੀਤੀ ਪੰਜਾਬ ਪੁਲਿਸ ਦੀ ਸਾਰੀ ਅਕਸੈਸ ਆ ਹੀ ਹੁੰਦੀ ਸੀ ਜਿਹੜੇ ਕਹਿੰਦੇ ਨਾ ਵੀ ਚੰਡੀਗੜ੍ਹ ਕੇਂਦਰ ਸ਼ਾਸਤ ਹੈ ਜਦੋਂ ਰਲ ਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਾਸਤ ਵੀ ਇਹਨਾਂ ਨਾਲ ਰਲ ਜਾਂਦਾ ਉਹ ਸਾਰੀ ਪੰਜਾਬ ਦੀ ਫੋਰਸ ਸੀਗੀ ਬਾਕੀ ਬਹਾਦਰਗੜ੍ਹ ਕਿਲੇ ਲੈ ਕੇ ਗਏ ਆ ਰਾਤ ਦੇ 12 ਵਜੇ ਸਾਨੂੰ ਜਿਲ੍ਹੇ ਤੇ ਪਟਿਆਲੇ ਸ਼ਿਫਟ ਕੀਤਾ ਸਾਰੀ ਲੀਡਰਸ਼ਿਪ ਸੀਗੀ ਉਪਰੰਤ ਮੇਰੇ ਖਿਆਲ 26 ਤਰੀਕ ਨੂੰ ਮੈਨੂੰ ਸੱਦ ਕੇ ਜਿਲ੍ਹੇ ਨੇ ਦੱਸਿਆ ਹੈਗਾ ਪਿਉਸ ਪ੍ਰੋਗੋ ਕਮ ਆ ਗਿਆ ਵੀ ਤੁਹਾਨੂੰ ਅਸੀਂ ਸ਼੍ਰੀ ਮੁਖਤਸਰ ਸਾਹਿਬ ਭੇਜਣਾ ਰਾਏ ਸਾਹਿਬ ਨਸੀ ਜਿਹੜਾ ਵਾ ਫਰੀਦਕੋਟ ਭੇਜ ਰਹੇ ਆ ਅਰ ਬੀਬੀ ਸਖਵਿੰਦਰ ਕੌਰ ਨੂੰ ਲੁਧਿਆਣਾ ਉਦੋਂ ਚਾਰ ਤੋਂ ਖਸਾਨ ਰਹਾ ਹੋ ਚੁੱਕਾ ਸੀ ਅਸੀਂ ਆ ਕੋਈ ਗੱਲ ਨਹੀਂ ਉਹ ਸਾਨੂੰ ਜਿੱਥੇ ਮਰਜ਼ੀ ਰੱਖ ਲੈਣ ਅਸੀਂ ਜੇਲ੍ਹ ਹੀ ਕੱਟਣੀ ਹੈਗੀ ਆ ਅਰ ਬਾਕੀ ਆ ਗੋ ਉੱਥੇ ਸੀ ਜੋ ਅਸੀਂ ਪਟਿਆਲਾ ਜੇਲ੍ਹ ਚ ਦੇਖਿਆ ਦੇਖੋ ਅੰਦਰ ਪ੍ਰਸ਼ਾਸਨ ਨਾਲ ਰਲ ਕੇ ਮੋਬਾਈਲ ਚੱਲਦੇ ਆ ਜਿਹੜਾ ਕਹਿੰਦੇ ਨਾ ਯੋਧ ਨਸ਼ਿਆਂ ਵਿਰੁੱਧ ਅੰਦਰ ਸਮੇਂ ਖੁੱਲੀ ਚਲਦੀ ਆ ਭਗਵੰਦ ਮਾਨ ਦੀ ਆਉਂ ਤੇ ਦੌਰਾ ਕਰ ਸਾਡੇ ਨਾਲ ਜਿਲ੍ਹਾਂ ਦਾ ਵਿੱਚ ਠੀਕ ਹੈ ਜੀ ਉਹ ਕਹਿੰਦੀ ਆ ਔਰ ਜਿਹੜੇ ਫੜੇ ਜਾ ਰਹੇ ਮੁੰਡੇ ਕੋਈ ਵੱਡਾ ਤਸਕਰ ਨਹੀਂ ਹੈਗਾ ਇਹਨੂੰ 5 ਗ੍ਰਾਮ ਵਾਲਾ 3 ਗ੍ਰਾਮ ਵਾਲਾ 10 ਗ੍ਰਾਮ ਵਾਲਾ ਜਿਹੜੇ ਨਸ਼ੇ ਤੋਂ ਪਿੰਡਦੇ ਨੇ ਮੁੰਡੇ ਛੋਟੇ ਛੋਟੀਆਂ ਉਮਰਾਂ ਨੇ ਉਹਨਾਂ ਵਿੱਚੋਂ ਕੋਈ ਵੀ ਜਿਆਦਾ ਤਾਂ ਤਾਂ ਮੈਨੂੰ ਤਸਕਰ ਨਾ ਕਰਨੀ ਆ ਨੌਜਵਾਨ ਸੀ ਤੋਂ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸਦਾਗਰ ਫੜਨੇ ਆ ਤਸਕਰ ਫੜਨੇ ਆ ਨਸ਼ੇ ਦਾ ਸੁਦਾਕਰਤਾ ਜੇ ਤਾਂ ਕੋਈ ਨਹੀਂ ਫੜਿਆ ਹੈਗਾ ਤੋਂ ਇਸ ਕਰਕੇ ਨਸ਼ਾ ਵਿਰੋਧ ਜੰਗ ਨਹੀਂ ਸੀ ਉਹ ਕਿਸਾਨਾਂ ਮਜ਼ਦੂਰਾਂ ਦੇ ਲਹਿਰ ਦੇ ਵਿਰੁੱਧ ਵੀ ਇੱਕ ਢੰਗ ਉਹਦਾ ਇਹ ਕਿ ਲੋਕ ਨਸ਼ਿਆਂ ਤੋਂ ਪੀੜਤ ਨੇ ਤੇ ਇਹ ਮਾਹੌਲ ਚਲਾ ਦੇਉ ਕਿ ਨਸ਼ਿਆਂ ਖਿਲਾਫ ਮਹਿੰਮ ਰੁਕੀ ਆ ਅੰਦਰ ਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮਹਿੰਮ ਹੋ ਗਈ ਸੀ ਪਹਿਲੋ 5 ਤਰੀਕ ਨੂੰ ਚੰਡੀਗੜ੍ਹ ਜਾਣ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ ਡਬਲਿਊਐਸਸੀ ਕੁੱਟਿਆ ਗਿਆ ਠੀਕ ਹੈ ਬਹੁਤ ਸਾਰੇ ਮੁਲਾਜ਼ਮ ਕੁੱਟੇ ਗਏ ਔਰ 19 ਨੂੰ ਮੋਰਚੇ ਤੋਂ ਖੇੜੇ ਗਏ ਯਾਰ ਇਹ ਇਹ ਲੋ ਇੱਕ ਮਹੀਨਾ ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰਦਸਤ ਚੱਕਰ ਚਲਾਇਆ ਸੀਗਾ ਅ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ ਜਿਹੜੇ ਪਹਿਲੋ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ ਵੀ ਥੋੜੇ ਨਾਲ ਵੀ ਇਹ ਛੜਕਾ ਇਹ ਭਗਵੰਤ ਮਾਨ ਜੀ ਦਾ ਬਿਆਨ ਹੈ ਤੁਸੀਂ ਸਾਰੀ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ ਸਾਰੇ ਮੰਤਰੀ ਕਹਿੰਦੇ ਰਹੇ ਕੇਜਰੀਵਾਲ ਕਹਿੰਦਾ ਰਿਹਾ ਪੀ ਕਿਸਾਨਾਂ ਦਾ ਕੋਈ ਕਸੂਰ ਨਹੀਂ ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ ਇਹਨਾਂ ਨੇ ਪਹਿਲੇ ਬਿਆਨ ਕੱਢ ਲਿਆ ਇਹ ਕਹਿੰਦੇ ਕੇਂਦਰ ਨੇ ਕੰਦਾ ਕੱਢ ਕੇ ਰੋਕੇ ਹੈਗੇ ਆ ਤੋ ਕੇਂਦਰ ਨਾਲ ਲੜਾਈ ਆ ਸਰਕਾਰ ਦੀ ਸਾਡਾ ਕੰਦਾ ਲੈਣਾ ਦੇਣਾ ਨਹੀਂ ਹੁਣ ਉਹੀ ਅ ਅਰੋੜਾ ਸਾਹਿਬ ਠੀਕ ਹੈ ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ ਲੋਕ ਰਾਹ ਬੰਦ ਕਰਕੇ ਤੰਗ ਸੀਗੇ ਹਾਂ ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ ਸਾਡੇ ਵੱਲੋਂ ਤਾਂ ਸਾਰੇ ਜਾਣਦੇ ਵੀ ਸਾਡੇ ਵੱਲੋਂ ਤਾਂ ਰਾਹ ਬੰਦ ਨਹੀਂ ਸੀ ਅਸੀਂ ਉਦੋਂ ਦੇ ਕਹਿ ਰਹੇ ਸੀ ਵੀ ਰਾਹ ਖੁੱਲਣਾ ਚਾਹੀਦਾ ਆਮ ਲੋਕਾਂ ਨੂੰ ਤਕਲੀਫ ਹੁੰਦੀ ਐ ਚ ਕੋਰੋਂ ਲਈ ਕੋਈ ਰੌਲਾ ਨਹੀਂ ਇਹਦੇ ਚ ਕਹਿ ਲੋ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋ ਉਹਨਾਂ ਨੂੰ ਸਮੱਸਿਆ ਹੀ ਆਉਂਦੀਆਂ ਹੁੰਦੀਆਂ ਇਹਦੇ ਚ ਕੋਈ ਰੌਲਾ ਨਹੀਂ ਪਰ ਰਾਹ ਬੰਦ ਕਿੰਨਾ ਨੇ ਕੀਤੇ ਅੱਜ ਸਾਰੇ ਪ੍ਰੈਸਰ ਉਹ ਅਸੀਂ ਦੇਖਿਆ ਬੈਰੀਕੇਡ ਕਿੱਡੇ ਕਿੱਡੇ ਗੱਡੇ ਸੀ ਉਹ ਕਿੱਡੇ ਵੱਡੇ ਕੰਟੇਨਰ ਲੱਗੇ ਸੀ ਇਹ ਕੰਟੇਨਰ ਤੇ ਬੈਰੀਕੇਡ ਮੋਦੀ ਸਰਕਾਰ ਦੇ ਨਾ ਕਿ ਸਾਡੇ ਸੀਗੇ ਤੋਂ ਕਹਿ ਲੋ ਵੀ ਆਪਣੀ ਜਿਹੜਾ ਕੇਜਰੀਵਾਲ ਦੀ ਆ ਉਹਦੀ ਬਲੀ ਬਚਾਈ ਆ ਆਪਣੇ ਜਿਹੜੇ ਦਿੱਲੀ ਦੇ ਮੰਤਰੀ ਅਰਪਗਵੰਤਮਾਨ ਨੇ ਆਪ ਦਾ ਕ੍ਰਾਪਸ਼ਨ ਲਈ ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ ਜੋ ਸਾਡਾ ਮਰਨਾ ਵਾ ਔਰ ਹੁਣ ਸਮਝੋ ਵੀ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਗਠਜੋੜ ਚੱਲ ਰਿਹਾ ਵਾ ਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ ਸਿੱਖ ਸਾਫ਼ ਕਹਿਣਾ ਚਾਹੁੰਦੇ ਆ ਕਿ ਮਤ ਸੋਚੋ ਵੀ ਪੰਜਾਬ ਦੇ ਅੰਦਰ ਇਹ ਕਿਤੇ ਐਨਡੀਏ ਦਾ ਗਠਜੋੜ ਨਹੀਂ ਮੇਰਾ ਮੇਰਾ ਵਿਅਕਤੀਗਤ ਹੀ ਮਤ ਹੈ ਇੱਥੇ ਅਰ ਮੈਂ ਕਹਿਣਾ ਇੰਡੀਆ ਨੂੰ ਵੀ ਸੋਚਣਾ ਚਾਹੀਦਾ ਪੁੱਛ ਲੈਣ ਕੇਜਰੀਵਾਲ ਨੂੰ ਵੀ ਸੌਰੀ ਇੰਡੀਆ ਖੜਜੋਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਪੁੱਛ ਲੈਣ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਉਹ ਮੋਦੀ ਦੇ ਖੜਜੋਰ ਦੇ ਵਿੱਚ ਹੈ ਗਿਆ ਵੀ ਇੰਡੀਆ ਖੜਜੋਰ ਦੇ ਵਿੱਚ ਹੈ ਗਿਆ ਸਾਨੂੰ ਨਹੀਂ ਲੱਗਦਾ ਸਾਨੂੰ ਲੱਗਦਾ ਵੀ ਇਹ 2027 ਦੇ ਵਿੱਚ ਆਪਣਾ ਭਾਜਪਾ ਨਾਲ ਰਲ ਕੇ ਲੜਨਗੇ ਤੇ ਕੋਈ ਦੂਰ ਹੈ ਨਹੀਂ ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ ਅੰਦੋਲਨ ਕੱਲ ਵੀ ਚੱਲਦਾ ਸੀ ਅੰਦੋਲਨ ਦਾ ਕ੍ਰੂਪ ਸੀਗਾ ਨਾ ਅਸੀਂ ਛੰਬੂ ਤੇ ਖਨੌਰੀ ਬੈਠਣ ਲਈ ਆਏ ਸੀਗੇ ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਾਲ ਲਿਆ ਗਿਆ ਅਸੀਂ ਬੈਠੇ ਆ ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ ਉਹ ਵੀ ਸਰਕਾਰ ਦੀ ਨਾਕਾਮੀ ਸੀ ਸੀ ਤਾਂ ਜਗਾ ਮੰਦੇ ਰਹੇ ਹਾਂ ਜਿਹੜਾ ਤਰਨਾ ਆਪਣਾ ਚੰਡੀਗੜ੍ਹ ਲੱਗਣਾ ਸੀ ਉਹਦੇ ਦੇ 34 ਸੈਕਟਰ ਮੰਗਿਆ ਸੀ ਤਾਂ ਉਹਨੂੰ ਕੋਈ ਦੇ ਦਿੱਤਾ ਗਿਆ ਜਿਹੜਾ ਤਰਨਾ ਡੱਲੇਵਾਲ ਦੇ ਪਿੰਡ ਲੱਗਾ ਸੀ ਉਹਨੂੰ ਬੈਰੀਕੇਟਿੰਗ ਕਰਕੇ ਉਹਨੂੰ ਕੋ ਖਤਮ ਕਰ ਦਿੱਤਾ ਗਿਆ ਜਿਹੜਾ ਧਰਨਾ ਇੱਥੇ ਇਕੱਠ ਕਰਨ ਲਈ ਪਵਾਦੇ ਲੋਕਾਂ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ ਉਹਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ ਤਾਂ ਇਹ ਸਰਕਾਰ ਦੀ ਨੀਅਤ ਤੇ ਨੀਤੀ ਆ ਪਰ ਅਸੀਂ ਕਹਿੰਦੇ ਕਦੇ ਵੀ ਸਰਕਾਰ ਰੋਕ ਨਹੀਂ ਪਾਊਗੀ ਅੱਜ ਵੀ ਕਿਸਾਨ ਪੂਰੇ ਪੰਜਾਬ ਦੇ ਅੰਦਰ ਜਿਹੜਾ ਡੀਸੀ ਦਫ਼ਤਰਾਂ 'ਚ ਮੰਗ ਪੱਤਰ ਦੇਣ ਆਏ ਆ ਤੇ ਅੱਜ ਨਹੀਂ ਰੁਕੇ ਹੋਏ ਤਾਂ ਅਗਲੇ ਲਾਂਡਾਂ 'ਚ ਵੀ ਕਿਸਾਨ ਰੁਕਣ ਵਾਲੇ ਨਹੀਂ ਹੈਗੇ ਜਿਹੜੇ 24 ਦੀ ਪੀਸੀ ਵਿੱਚ ਐਲਾਨ ਕੀਤੇ ਸੀਗੇ ਉਹ ਐਲਾਨ ਜਿਉਂਦੇ ਚੋ ਰਹਣਗੇ ਉਹਨਾਂ ਵਿੱਚ ਕੋਈ ਵੀ ਬਦਲਾ ਨਹੀਂ ਲੈਂਦਾ ਜਾਊਗਾ ਮਨਦੀਪ ਸਿੰਘ ਜੀ ਸਿੱਧੂ ਪ੍ਰੈਸ ਨੂੰ ਇਹ ਗੱਲ ਕਹਿੰਦਾ ਮਿੱਤਰਿਆ ਸਾਡਾ ਮਨਦੀਪ ਸਿੰਘ ਇਥੋਂ ਦਾ ਡੀਏਜੀ ਰਹਿੰਦਾ ਵੀ ਮੈਂ ਕਿਹੜਾ ਰਿਟਾਇਰ ਹੋ ਚਲੇ ਆ ਤੇ ਹੀ ਅਈ ਸਿੱਧੂ ਸਾਹਿਬ ਨੂੰ ਕਹਿੰਦੇ ਅਸੀਂ ਕਿਹੜਾ ਜਥੇਬੰਦੀਆਂ ਛੱਡ ਚਲੇ ਅਸੀਂ ਵੀ ਜਿੰਦੇ ਜਾਗਦੇ ਹਾਂ ਹਾਂ ਕਿਤੇ ਤੁਹਾਡੇ ਨਾਲ ਕੋਈ ਵਿਅਕਤੀਗਤੀ ਸਾਡਾ ਰੌਲ ਨਹੀਂ ਜੇ ਰਿਟਾਇਰ ਹੋ ਵੀ ਜਾਓਗੇ ਜਿਵੇਂ ਦੋ ਇਹ ਕੀ ਕਹਿੰਦੇ ਉਹਨੂੰ ਦੋ ਜਸਕਰਨ ਸਿੰਘ ਅਤੇ ਇੱਕ ਭਾਰਗਵ ਉਹਨਾਂ ਠੇਕੇ ਤੇ ਰੱਖੇ ਹੀ ਹੋਏ ਨੇ ਨਾ ਪੰਜਾਬ ਸਰਕਾਰ ਨੇ ਤੁਸੀਂ ਵੀ ਠੇਕੇ ਦੇ ਭਰਤੀ ਹੋ ਕੇ ਆ ਜਾਓ ਕੋਈ ਰੌਲਾ ਨਹੀਂ ਹੈਗਾ ਅਸੀਂ ਰਹਿਣਾ ਮੋਰਚੇ ਵੀ ਲੱਗਦੇ ਰਹਿਣੇ ਅੰਦੋਲਨ ਵੀ ਚੱਲਦੇ ਰਹਿਣੇ ਆ ਹੋ ਸਕਦਾ ਕੱਲ ਨੂੰ ਇਹ ਲੋਕਾਂ ਨੇ ਮਰਜ਼ੀ ਆਪ ਦੀ ਲੋਕ ਕਿੰਨੂੰ ਜਿਤਾਉਣਾ ਕਿੰਨੂੰ ਹਰਾਉਣਾ ਚਾਹਦੇ ਭਗਵੰਤ ਮਾਨ ਸਰਕਾਰ ਰਵੇ ਕਿ ਨਾ ਰਵੇ ਪਰ ਪੰਜਾਬ ਦੇ ਲੋਕ ਕਿਉਂਕਿ ਡੈਮੋਕ੍ਰੇਸੀ ਅਸਮਲਕੋ ਜਨ ਅੰਦੋਲਨ ਕਰਦੇ ਸੀ ਕਰਦੇ ਰਹਿਣ ਜੋ ਚ ਕੋਈ ਰੌਲਾ ਨਹੀਂ ਹੈਗਾ ਸੋ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ ਅੰਦੋਲਨ ਦਾ ਕੱਲ ਨੂੰ ਰੂਪ ਕੀ ਹੋਵੇ ਇਹ ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ ਸਾਡੀ ਤਾਂ ਸਮਝ ਹੈ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ ਕਿਉਂਕਿ ਹੁਣ ਪਹਿਲੋ ਅਸੀਂ ਦੇਖਿਆ ਮੁਗਲਾਂ ਦੇ ਸਮੇਂ ਨੀਤੀ ਬੰਦੀ ਸੀ ਈਰਾਨ ਦੇ ਵਿੱਚ ਨੀਤੀ ਬੰਦੀ ਸੀ ਪਾਕਿਸਤਾਨ ਦੇ ਵਿੱਚ ਔਰ ਉਹ ਲਾਹੌਰ ਦਰਬਾਰ ਤੇ ਦਿੱਲੀ ਦਰਬਾਰ ਨੂੰ ਰਲ ਕੇ ਸਾਡੇ ਤੇ ਹਮਲਾਵਰ ਹੁੰਦੇ ਸੀ ਹੁਣ ਨੀਤੀ ਤਾਂ ਬੰਦੀ ਆ ਵਸ਼ਿੰਤਨ ਦੇ ਵਿੱਚ ਕਾਰਪੋਰੇਟ ਦੀ ਤੇ ਹੁਣ ਜਿਹੜਾ ਦਿੱਲੀ ਦਲਬਾਰ ਆ ਉਹ ਚੰਡੀਗੜ੍ਹ ਦਰਬਾਰ ਨਾਲ ਰੜ ਕੇ ਸਾਡੇ ਤੇ ਹਮਲਾ ਕਰਦਾ ਤੇ ਅਸੀਂ ਕਹਿੰਦੇ ਜਿਹੜਾ ਚੰਡੀਗੜ੍ਹ ਦੇ ਵਿੱਚ ਚੰਗੇਜ਼ ਖਾਂ ਬੈਠਾ ਪਹਿਲੋਂ ਇਹਨਾਂ ਨੂੰ ਨਿਪਟੜ ਲੀਏ ਸਾਰੇ ਉਹਨੂੰ ਪਤਾ ਮੁੱਤਰੂ ਮੁੱਤਰੂ ਸ਼ਬਦ ਚੇਤੇ ਆ ਗਏ ਨਾ ਪ੍ਰੈਸ ਨੂੰ ਪਹਿਲੋਂ ਇਹਦਾ ਕੰਡਾ ਕੱਢ ਲਈਏ ਫਿਰ ਦਿੱਲੀ ਦਾ ਵੀ ਨਿਪੜਾਂਗੇ ਦਿੱਲੀ ਦੇ ਖਿਲਾਫ ਵੀ ਅੰਦੋਲਨ ਜਾਰੀ ਰਹੂਗਾ ਆਪਣੀਆਂ 12 ਮੰਗਾਂ ਤੇ ਅੰਦੋਲਨ ਜਾਰੀ ਰੱਖਾਂਗੇ ਸਾਰੇ ਵਿਚਾਰ ਕਰਕੇ ਅੰਦੋਲਨ ਦਾ ਅਗਲਾ ਕੀ ਰੂਪ ਹੋਵੇ ਤੇ ਚਰਚਾ ਕਰਾਂਗੇ ਤੁਹਾਡੇ ਨਾਲ ਇਸ ਕਰਕੇ ਆਏ ਸੀ ਕਿ ਸ਼ੰਭੂ ਇਸ ਦੇਸ਼ ਦਾ ਹਿੱਸਾ ਵਾ ਅਸੀਂ ਕਿਸਾਨ ਮਜ਼ਦੂਰ ਇਸ ਦੇਸ਼ ਦਾ ਹਿੱਸਾ ਵਾਂ ਸ਼ੰਭੂ ਦੇ ਹੋਂ ਸਾਨੂੰ ਕੋਈ ਨਹੀਂ ਰੋਕ ਸਕਦਾ ਜਿੰਨੇ ਵੀ ਪਵਾਦ ਦੇ ਲੋਕ ਨੇ ਅਸੀਂ ਇਹਨਾਂ ਲਈ ਵੱਖਰਾ ਸਮਾਂ ਕਰਦਾਂਗੇ ਇਹਨਾਂ ਪਿੰਡਾਂ 'ਚ ਜਾਵਾਂਗੇ ਹਰਿਆਣੇ ਦੇ ਨਜ਼ਦੀਕ ਦੇ ਲੋਕਾਂ ਨੇ ਪਵਾਦ ਵਾਲੇ ਇਹਨਾਂ ਪਿੰਡਾਂ ਨੇ ਆ ਬਾਜਬਾਟਾ ਬੈਠੇ ਬੈਠੇ ਇਹਨਾਂ ਸਾਰਿਆਂ ਨੇ ਜਿੰਨਾ ਅੰਦੋਲਨ ਦਾ ਸਹਿਯੋਗ ਦਿੱਤਾ ਪੱਤਰਕਾਰ ਭਾਈਚਾਰੇ ਨੇ ਸਹਿਯੋਗ ਦਿੱਤਾ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਮੁਸ਼ਕਲਾਂ 'ਚ ਵੀ ਅੜੇ ਰਹੇ ਭਾਵੇਂ ਸਮੱਸਿਆ ਵੀ ਆਉਂਦੀਆਂ ਸੀ ਸਾਡੇ ਕਰਕੇ ਆਮ ਜਨਤਾ ਨੂੰ ਬਹੁਤ ਸਾਰੀਆਂ ਤਕਲੀਫਾਂ ਆਈਆਂ ਹੋਣਗੀਆਂ ਸਰਕਾਰ ਦਾ ਜ਼ਬਰ ਝੱਲਿਆ ਇਹਨਾਂ ਨੇ ਔਰ ਸਾਡਾ ਸਾਥ ਨਹੀਂ ਛੁੱਟਿਆ ਅਸੀਂ ਇਹਨਾਂ ਪਿੰਡਾਂ ਵਿੱਚ ਆਵਾਂਗੇ ਲੋਕਾਂ ਤੱਕ ਜਾਵਾਂਗੇ ਜਿਹੜਾ ਇਹਨਾਂ ਨੇ ਸਾਥ ਦਿੱਤਾ ਉਹਦਾ ਧੰਨਵਾਦ ਵੀ ਕਰਾਂਗੇ ਔਰ ਅਸੀਂ ਅਪੀਲ ਕਰਾਂਗੇ ਕਿ ਸਾਰੀ ਜਨਤਾ ਨੂੰ ਕਿਸੇ ਜਥੇਬੰਦੀ ਨਾਲ ਜੁੜ ਜੋ ਜਥੇਬੰਦ ਹੋਣਾ ਚਾਹੀਦਾ ਜਥੇਬੰਦ ਹੋਿਆਂ ਤੋਂ ਬਗਰ ਗੁਜ਼ਾਰਾ ਨਹੀਂ ਇਹ ਜੇ ਇਕੱਲੇ-ਇਕੱਲੇ ਰਹੇ ਤੇ ਮਾਰ ਖਾਵਾਂਗੇ ਨਾ ਤਾਂ ਸਾਡੀਆਂ ਜ਼ਮੀਨਾਂ ਛੱਡਣੀਆਂ ਅਗਲਿਆਂ ਨੇ ਨਾ ਛੋਟੀ ਦੁਕਾਨਦਾਰੀ ਛੱਡਣੀ ਹੈਗੀ ਆ ਨਾ ਰਜਕਾਰ ਦੇਣਾ ਹੈਗਾ ਨੌ ਜਵਾਨੀ ਨੂੰ ਖਾਨ ਨੂੰ ਫਿਰਦੇ ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਜਿੱਥੋਂ ਤੱਕ ਸਵਾਲ ਹੈ ਪੱਤਰਕਾਰ ਭਾਈਚਾਰੇ ਦਾ ਜਿਹੜੇ ਇਸ ਮੋਰਚੇ ਨੂੰ ਕਵਰੇਜ ਕਰ ਰਹੇ ਸੀ ਪ੍ਰਭਜੀਤ ਸਿੰਘ ਗੁਰ ਸ਼ਮਸ਼ੀਰ ਮਨਦੀਪ ਪੁੰਨੀਆਂ ਸੰਦੀਪ ਔਰ ਜਿਹੜਾ ਮੇਰੇ ਨਾਲ ਦੋ ਪੱਤਰਕਾਰ ਸੀਗੇ ਇੱਕ ਤਾਂ ਗਲਦੀਪ ਜਿਹੜਾ ਸੋਕਸਮੈਨ ਦਾ ਸੀ ਮਨਦੀਪ ਸਿੰਘ ਕੰਗ ਜਿਹੜਾ ਮੇਰੇ ਸਾਹਮਣੇ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਬਹੁਤ ਦੁਰਵਿਹਾਰ ਕੀਤਾ ਹੈਗਾ ਮੁਰਦ ਨੇ ਉਹਨਾਂ ਦੇ ਨਾਲ ਤੋਂ ਅਸੀਂ ਮਨਜੋਤ ਮਨਜੋਤ ਸਿੰਘ ਕੰਗ ਤੋਂ ਇਸ ਗੱਲ ਦੀ ਨਿੰਦਿਆ ਕਰਦੇ ਆ ਪ੍ਰੈਸ ਜੇ ਕਵਰੇਜ ਕਰਦੀ ਆ ਤੇ ਪ੍ਰੈਸ ਤਾਂ ਸਾਨੂੰ ਵੀ ਕਵਰੇਜ ਕਰਦੀ ਆ ਸਰਕਾਰ ਨੂੰ ਵੀ ਕਵਰੇਜ ਕਰਦੀ ਉਹਨਾਂ ਦਾ ਹੱਕ ਆ ਇੱਕ ਜੇ ਚੌਥਾ ਸਤੰਮ ਆ ਮੁਲਕ ਦਾ ਤੇ ਪ੍ਰੈਸ ਤੇ ਵੀ ਭਗਵੰਤ ਸਰਕਾਰ ਦੇ ਹਮਲਾਵਰ ਹੋਈ ਆ ਕਿ ਭਗਵੰਤ ਮਾਨ ਦੀ ਸਰਕਾਰ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਵਖਾਲੀਆਂ ਜਾਣ ਅਸੀਂ ਕਹਿੰਦੇ ਹਾਂ ਭਗਵੰਤ ਮਾਨ ਜੀ ਤੁਹਾਡੀ ਪੀਏਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਵੀ ਪੰਜ ਕਿਸਾਨ ਰੋਜ਼ ਖੁਦਕੁਸ਼ੀਆਂ ਕਰ ਰਹੇ ਕਰਦੇ ਕਰਕੇ ਅੱਜ ਵੀ ਪੰਜਾਬ ਦੇ ਅੰਦਰ ਇੱਕ ਕਿਸਾਨ ਨੇ ਖੁਦਕੁਸੀ ਕੀਤੀ ਆ ਲੱਖਾਂ ਕਿਸਾਨ ਦੇਟ ਵਿੱਚ ਖੁਦਕੁਸ਼ੀਆਂ ਕਰਕੇ ਕਰਜ਼ੇ ਕਰਕੇ ਕਿਸੇ ਨੂੰ ਤਕਲੀਫ ਹੈਗੀ ਆ ਜਰੂਰ ਦੱਸਿਓ ਕਿਸਾਨਾਂ ਮਜ਼ਦੂਰਾਂ ਦੀਆਂ ਬੇਰੀਆਂ ਬਥੇਰੀਆਂ ਤਕਲੀਫਾਂ ਨੇ ਉਹ ਤਕਲੀਫਾਂ ਦੂਰ ਕਰਨ ਵਾਸਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਸਾ ਨਾ ਮਜ਼ਦੂਰਾਂ ਦੇ ਕਰਜ਼ੇ ਦੀ ਲੜਾਈ ਅਸੀਂ ਸ਼ੁਰੂ ਕੀਤੀ ਸੀ ਅਰੇ ਲੜਾਈ ਨੂੰ ਲਗਾਤਾਰ ਜਾਰੀ ਰੱਖਾਂਗੇ ਧੰਨਵਾਦ